ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤਲਵੰਡੀ ਸਾਬੋ ਦੇ ਮਹਿਤਾਬ boutique ਦੀਆਂ, ਜੋ ਕਿ ਗਿੱਲਾਂ ਵਾਲੇ ਖੂਹ ਦੇ ਨੇੜੇ ਬਣਿਆ ਹੋਇਆ ਹੈ। ਤੇ ਭੈਣ ਨੇ ਆਫਰ ਲਾਏ ਹੋਏ ਸੀ, ਤਾਂ ਕਰਕੇ ਇਕੱਠ ਜ਼ਿਆਦਾ ਹੋਣ ਕਰਕੇ ਇੱਥੇ ਚੋਰਨੀਆਂ ਆ ਵੜੀਆਂ। ਤੇ ਦੇਖੋ ਕਿੰਨੇ ਸ਼ਾਤਰ ਤਰੀਕੇ ਦੇ ਨਾਲ ਇਹ ਚੋਰੀ ਕਰਦੀਆਂ। ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖੋ। ਆਹ ਦੇਖੋ, ਇੱਕ ਬੁੜੀ ਨੇ ਕਾਲੇ ਸੂਟ ਵਾਲੀ ਨੇ ਕਰ ਲਿਆ ਪਰਦਾ ਤੇ ਲੱਗ ਗਈ ਇਕੱਠੇ ਕਰਨ। ਲਓ ਜੀ, ਹੁੰਦਾ ਦੇਖਿਓ ਹੁਣ ਕੀ ਹੈ। ਚੋਰੀ ਇਹਨਾਂ ਦੀ ਗਈ ਫੜੀ। ਲਓ ਜੀ, ਗੱਲ ਬਣੀ ਨਹੀਂ ਤੇ ਉਹ ਖੱਟੇ ਸੂਟ ਵਾਲੀ, ਖੱਟੀ ਚੁੰਨੀ ਵਾਲੀ ਤੇ ਬੁੜੀ ਭੱਗ ਗਈ ਉਧਰ। ਹੁਣ ਉਹ ਕਰੂ ਕੋਈ ਕਾਰਾ ਮੈਨੂੰ ਲੱਗਦਾ ਹੁਣ। ਤੇ ਇਹ ਆਓ ਟੱਪ ਗਈ ਇੱਧਰ, ਇਹਨਾਂ ਨੂੰ ਭੁਲੇਖਾ ਦੇ ਕੇ ਤੇ ਉਹ ਫੜਾਤੇ ਜੀ ਉਹਨੂੰ, ਖੱਟੀ ਚੁੰਨੀ ਵਾਲੇ ਨੂੰ ਸੂਟ। ਦੇਖੋ, boutique ਵਾਲੀ ਭੈਣ ਦਾ ਧਿਆਨ ਭਟਕਾ ਰਹੇ ਆ, ਅਲੱਗ-ਅਲੱਗ ਬੁੜੀਆਂ ਦੇਖ ਰਹੀਆਂ ਸੂਟ ਉਧਰ, ਉਹਨੂੰ ਉਧਰ ਉਲਝਾ ਰੱਖਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਣੇ ਰਹੋ ਵੀਡੀਓ ਤੇ ਦੇਖੋ ਕਿੰਨੀ ਚਲਾਕੀ ਦੇ ਨਾਲ ਇਹ ਦੇਖੋ ਲੁਕੋ ਰਹੀਆਂ ਆਪਦੇ ਜਾਣੇ, ਪੂਰੀਆਂ ਚਲਾਕ ਬਣ ਰਹੀਆਂ। ਉਧਰ ਗੱਲਾਂ ਚਲਾਈ ਬੈਠੀਆਂ ਭੈਣ ਨੂੰ, boutique ਵਾਲੀ ਨੂੰ, ਤੇ ਉਹ ਲੁਕੋ ਲਿਆ ਜੀ। ਦੇਖੋ, ਖੱਟੀ ਚੁੰਨੀ ਵਾਲੇ ਨੇ ਜਮਾਂ। ਸ਼ੇਅਰ ਕਰ ਦਿਓ ਜੀ ਤੇ ਮੇਰੀਆਂ ਭੈਣਾਂ boutique ਵਾਲੀਆਂ ਜਾਂ ਹੋਰ ਦੁਕਾਨਦਾਰ ਵੀ ਚੁਕੰਨੇ ਰਿਹਾ ਕਰੋ ਜੀ। ਐਂ ਜਦੋਂ ਇਕੱਠ ਹੁੰਦਾ ਤਾਂ ਉਦੋਂ ਨਿਗਰਾਨੀ ਰੱਖਿਆ ਕਰੋ। ਅੱਜ ਕੱਲ੍ਹ ਚੰਗੇ ਭਲੇ ਬੰਦਾ ਦੇਖਣ ਵਾਲਾ ਐਂ ਲੱਗਦਾ ਵੀ ਇਹ ਤਾਂ ਚੋਰੀ ਕਰ ਹੀ ਨਹੀਂ ਸਕਦਾ। ਤਾਂ ਦੇਖੋ, ਸਿਆਣੀਆਂ ਬਿਆਣੀਆਂ ਬੁੜੀਆਂ ਅੱਖੀਂ ਘੱਟਾ ਪਾਉਂਦੀਆਂ ਹੋਈਆਂ। ਹਜੇ ਤਾਂ ਇਹਨਾਂ ਨਾਲ ਹੁੰਦੀ ਦੇਖਿਓ ਕੀ ਆ ਤੁਸੀਂ। ਦੇਖੋ।